ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਆਪ ਜੀ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਵੱਲੋਂ ਇਹ ਵੀਡੀਓ ਦੇਖ ਰਹੇ ਹੋ। ਲਚਕਾਣੀ ਪਿੰਡ ਪਟਿਆਲੇ ਜ਼ਿਲ੍ਹੇ ਦੇ ਵਿੱਚ ਆ ਜੀ, ਪੰਜਾਬ ਦੇ ਵਿੱਚ। ਆਪ ਜੀ ਅੱਗੇ ਅਸੀਂ ਬੇਨਤੀ ਕਰ ਦਿੰਨੇ ਆ, ਜੋ ਵੀ ਸੰਸਥਾ ਦੀਆਂ ਮੁੱਖ ਲੋੜਾਂ ਹੁੰਦੀਆਂ ਨੇ, ਉਹ ਅਸੀਂ ਸੰਗਤ ਦੇ ਅੱਗੇ ਸਾਂਝੀਆਂ ਕਰਦੇ ਹਾਂ ਜੀ। ਜੋ ਵੀ ਇੱਥੇ ਲੋੜ ਹੁੰਦੀ ਆ ਸੰਗਤ ਜੀ, ਚਾਹੇ ਉਹ ਰਾਸ਼ਨ ਦੀ ਹੋਵੇ, ਚਾਹੇ ਉਹ ਦਵਾਈਆਂ ਦੀ ਹੋਵੇ, ਚਾਹੇ ਉਹ ਬਿਲਡਿੰਗ ਮਟੀਰੀਅਲ ਦੀ ਹੋਵੇ। ਐਦਾਂ ਹੀ ਸੰਗਤ ਜੀ, ਹੁਣ ਅਸੀਂ ਇੱਕ ਮੈਂਬਰਸ਼ਿਪ ਸ਼ੁਰੂ ਕੀਤੀ ਹੈ ਜੀ। ਆਪ ਜੀ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਪੱਕੇ ਮੈਂਬਰ ਜ਼ਰੂਰ ਬਣੋ। ਮੈਂਬਰ ਬਣ ਕੇ ਆਪ ਜੀ ਸਿੱਧਾ ਯੋਗਦਾਨ ਜਿਹੜਾ ਸੰਸਥਾ ਦੇ ਵਿੱਚ ਪਾ ਸਕਦੇ ਹੋ। ਅਸੀਂ ਆਪ ਜੀ ਭੈਣ ਭਰਾਵਾਂ ਅੱਗੇ ਬੇਨਤੀ ਕਰਾਂਗੇ, ਆਪ ਜੀ ਇਸ ਘਰ ਦੇ ਪੱਕੇ ਮੈਂਬਰ ਜ਼ਰੂਰ ਬਣੋ, ਕਿਉਂਕਿ ਸਮਾਂ ਜਦੋਂ ਅੱਜ ਤੋਂ 20 ਸਾਲ ਬਾਅਦ ਬਹੁਤ ਵੱਡਾ ਘਰ ਬਣ ਜਾਣਾ, ਤਾਂ ਉਦੋਂ ਇਹ ਚੀਜ਼ਾਂ ਅੱਗੇ ਜਾਣੀਆਂ ਨੇ ਜੀ ਵੀ ਕਿਹੜੀਆਂ ਰੱਬੀ ਰੂਹਾਂ ਨੇ। ਹਾਂਜੀ ਗਗਨ ਵੀਰ, ਇੱਕ ਮਿੰਟ ਖੜ੍ਹ ਜਾਓ। ਕਿਹੜੀਆਂ ਰੱਬੀ ਰੂਹਾਂ ਨੇ ਇਸ ਘਰ ਨੂੰ ਜਿਹੜਾ ਐਡਾ ਵੱਡਾ ਬਣਾਇਆ, ਆਪਣੀ ਕਿਰਤ ਕਮਾਈ ਦੇ ਵਿੱਚੋਂ ਇੱਕ ਇੱਕ ਇੱਟਾਂ ਲਾ ਕੇ ਇਸ ਘਰ ਨੂੰ ਐਡਾ ਵੱਡਾ ਬਣਾਇਆ। ਔਰ ਆਪ ਜੀ ਕਿਰਪਾ ਕਰਿਓ ਸਾਰੇ ਭੈਣ ਭਰਾ, ਇਦਾਂ ਦੀਆਂ ਵੀਡੀਓ ਨੂੰ ਵੀ ਸ਼ੇਅਰ ਕਰਿਆ ਕਰੋ ਔਰ ਆਉਂਦੇ ਜਾਂਦੇ ਲਚਕਾਣੀ ਪਿੰਡ ਖੜ੍ਹ ਕੇ ਜ਼ਰੂਰ ਜਾਇਆ ਕਰੋ। ਵੈਸੇ ਤਾਂ ਆਪਾਂ ਸੰਗਤ ਤੋਂ ਜ਼ਿਆਦਾਤਰ ਚੀਜ਼ਾਂ ਦੀ ਮੰਗ ਕਰਦੇ ਹਾਂ ਜੀ, ਥੋੜ੍ਹੀ ਮਾਇਆ ਦੀ ਜਿਹੜੀ ਲੋੜ ਪੈਂਦੀ ਆ, ਉਹ ਅਸੀਂ ਮੈਂਬਰਾਂ ਤੋਂ ਕੰਟਰੀ ਕਰਕੇ ਇਸ ਘਰ ਨੂੰ ਜਿਹੜਾ ਅੱਗੇ ਅੱਗੇ ਬਹੁਤ ਵੱਡੇ ਪੱਧਰ ਤੇ ਆਪਾਂ ਲਿਜਾਣਾ ਚਾਹੁੰਦੇ ਹਾਂ। ਆਪ ਜੀ ਸਾਰੀ ਸੰਗਤ ਨੂੰ ਪਤਾ, ਪਿਛਲੇ 4-5 ਸਾਲਾਂ ਤੋਂ ਇਹ ਸੰਸਥਾ ਇਦਾਂ ਹੀ ਕੰਮ ਕਰ ਰਹੀ ਹੈ ਜੀ। ਔਰ ਹੁਣ ਅੱਗੇ ਅੱਗੇ 50 ਮੈਂਬਰਾਂ ਦਾ ਹੋਰ ਪ੍ਰਬੰਧ ਹੋ ਗਿਆ ਜੀ। ਸਾਰੇ ਵੀਰ ਪ੍ਰਸ਼ਾਦਾ ਛਕ ਰਹੇ ਨੇ ਜੀ। ਹੁਣ ਇਦਾਂ ਹੀ ਬਿਲਡਿੰਗਾਂ ਵੱਡੀਆਂ ਬਣ ਰਹੀਆਂ ਨੇ, ਗੁਰੂ ਸਾਹਿਬ ਕਿਰਪਾ ਕਰਦੇ ਨੇ। ਆਪ ਜੀ ਜੁੜੇ ਰਹਿਣਾ ਜੀ। ਧੰਨਵਾਦ, ਹੱਸਦੇ ਵੱਸਦੇ ਰਹੋ ਔਰ ਮੈਂਬਰ ਬਣਨ ਦੀ ਪ੍ਰਕਿਰਿਆ ਆਪ ਜੀ ਸਾਡੇ ਨਾਲ ਫੋਨਾਂ ਤੇ ਸੰਪਰਕ ਕਰ ਲਿੱਤਾ ਜਾਵੇ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।